ਸਾਰੀ ਦੁਨੀਆ ਜਾਣਦੀ ਹੈ ਕਿ ਤਕਰੀਬਨ ਤਿੰਨ ਮਹੀਨੇ ਪਹਿਲਾਂ ਜੋ ਹਾਲਾਤ ਸੀ ਪੰਜਾਬ ਦੇ ਹੜ੍ਹਾਂ ਕਾਰਨ, ਫਲੱਡਸ ਕਾਰਨ, ਤੇ ਸਾਡੇ ਬਜ਼ੁਰਗ ਵੀ ਬੈਠੇ ਨੇ ਇੱਥੇ, ਤੇ ਮੇਰਾ ਖਿਆਲ ਨਹੀਂ ਕਿ ਇਹੋ ਜਿਹਾ ਸਮਾਂ ਜਾਂ ਕਿਸੇ ਨੇ ਦੇਖਿਆ ਹੋਵੇ। ਹੜ੍ਹ ਪਹਿਲਾਂ ਵੀ ਆਏ ਨੇ, ਬਰਸਾਤਾਂ ਪਹਿਲਾਂ ਵੀ ਬਹੁਤ ਹੋਈਆਂ, ਪਰ ਇਸ ਵਾਰ ਜੋ ਕੁਦਰਤ ਦੀ ਮਾਰ ਪੰਜਾਬ ਤੇ ਪਈ ਆ, ਬਹੁਤ ਭਾਰੀ ਸੀ, ਬਹੁਤ ਵੱਡੀ ਸੀ। ਤੇ ਮੌਜੂਦਾ ਸਰਕਾਰ ਵਿੱਚ ਹੁੰਦੇ ਹੋਏ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਾਡੀ ਪੂਰੀ ਕੈਬਨਿਟ ਤੇ ਪੂਰੀ ਸਰਕਾਰ ਤੇ ਸਾਡੇ ਐਮਐਲਏ ਸਾਹਿਬਾਨ, ਸਾਡੇ ਸੰਗਠਨ ਦੇ ਸਾਥੀ, ਮੈਂ ਕਹੂੰਗਾ ਕਿ ਇਹ ਮਿਸਾਲ ਇੱਕੋ ਪੈਦਾ ਕੀਤੀ ਹੈ, ਖੜੀ ਕੀਤੀ ਆ ਕਿ ਅਸੀਂ ਸਾਰਿਆਂ ਨੇ ਰਲ ਕੇ ਦਿਨ ਰਾਤ ਪੰਜਾਬ ਨੂੰ ਦੁਬਾਰਾ ਉਹ ਖੜੇ ਕਰਨ ਦੀ ਆਪਾਂ ਜੋ ਮੁਹਿੰਮ ਚਲਾਈ ਆ, ਉਹ ਚੱਲ ਰਹੀ ਆ। ਤੇ ਉਸ ਦੇ ਵਿੱਚ ਜੋ ਸਰਕਾਰ ਵੱਲੋਂ ਹਿੱਸੇਦਾਰੀ ਬਣਦੀ ਆ, ਤੇ ਕਿਹਾ ਵੀ ਅਸੀਂ ਸਰਕਾਰ ਵੱਲੋਂ ਜੋ ਵੱਧ ਤੋਂ ਵੱਧ ਬਣਦੀ ਹੈਲਪ ਹੋਗੀ, ਮਦਦ ਹੋਗੀ, ਅਸੀਂ ਆਪਾਂ ਕਰਾਂਗੇ। ਤੇ ਉਸ ਵਾਅਦੇ ਨੂੰ ਪੂਰਾ ਕਰਦੇ ਹੋਏ ਉਹਨਾਂ ਨੇ ਸ਼ੁਰੂਆਤ ਕਰ ਦਿੱਤੀ ਆ, ਅਜਨਾਲੇ ਤੋਂ ਸ਼ੁਰੂ ਹੋਈ ਆ ਤੇ ਅੱਜ ਪੂਰੇ ਪੰਜਾਬ ਵਿੱਚ ਹਰੇਕ ਜ਼ਿਲ੍ਹੇ ਵਿੱਚ ਸਾਡੇ ਕੈਬਨਿਟ ਦੇ ਤੇਰਾਂ ਸਾਥੀ ਉਹ ਜਿਹੜੀ ਪੁਨਰਵਾਸ, ਜਿਹੜੀ ਰੀਹੈਬਿਲਿਟੇਸ਼ਨ ਜਿਹੜਾ ਫੰਡ ਹੈਗਾ, ਉਹ ਰਾਸ਼ੀ ਹੈਗੀ, ਉਹ ਉਹ ਅਸੀਂ ਵੰਡ ਰਹੇ ਹਾਂ। ਤੇ ਮੈਂ ਅੱਜ ਟਾਂਡੇ ਹਲਕੇ ਵਿੱਚ, ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਅਸੀਂ ਅੱਜ ਪਹੁੰਚੇ ਹਾਂ। ਤੇ ਇਹ ਵੀ ਪਤਾ ਹੈ ਸਾਨੂੰ, ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈ ਕਿ ਪਹਿਲੀ ਵਾਰੀ ਹੋਇਆ ਕਿ ਜਿੱਥੇ ਪਹਿਲਾਂ ਛੇ ਛੇ ਸੱਤ ਸੱਤ ਹਜ਼ਾਰ ਮਿਲਦਾ ਸੀਗਾ, ਤੇ ਪੂਰੇ ਦੇਸ਼ ਵਿੱਚ ਸਭ ਤੋਂ ਵੱਧ ਜਿਹੜਾ ਮੁਆਵਜ਼ਾ ਹੈਗਾ ਪਰ ਏਕੜ ਦਾ, ਪ੍ਰਤੀ ਏਕੜ ਦਾ, ਉਹ ਉਹ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹ ਦੇ ਰਹੇ ਨੇ। ਤੇ ਮੈਂ ਅਖੀਰ ਵਿੱਚ ਇਹੀ ਕਹੂੰਗਾ ਕਿ ਕਿ ਤੁਸੀਂ ਜਿਸ ਆਸ ਦੇ ਨਾਲ, ਜਿਸ ਪਿਆਰ ਦੇ ਨਾਲ, ਜਿਸ ਮਾਨ ਦੇ ਨਾਲ ਤੇ ਜਿਸ ਵਿਸ਼ਵਾਸ ਦੇ ਨਾਲ ਤੁਸੀਂ ਸਾਨੂੰ ਮੌਕਾ ਦਿੱਤਾ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੌਕਾ ਦਿੱਤਾ, ਅਸੀਂ ਉਸੇ ਆਸ, ਮਾਨ, ਪਿਆਰ ਦੇ ਨਾਲ, ਇਮਾਨਦਾਰੀ ਨਾਲ, ਤਨਦੇਹੀ ਨਾਲ ਅਸੀਂ ਪੰਜਾਬ ਦੀ ਸੇਵਾ ਨਾਲ ਲੱਗੇ ਹੋਏ ਨੇ। ਤੇ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਆਪਾਂ ਤੁਹਾਡੇ ਨਾਲ ਖੜੇ ਹਾਂ। ਹਰ ਦੁੱਖ, ਹਰ ਸੁੱਖ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਸੀਐਮ ਸਾਹਿਬ ਤੁਹਾਡੇ ਨਾਲ, ਅਸੀਂ ਪੂਰੇ ਪੰਜਾਬ ਤੇ ਪੂਰੇ ਪੰਜਾਬੀ ਨਾਲ ਅਸੀਂ ਆਪਾਂ ਦਿਨ ਰਾਤ ਖੜੇ ਹਾਂ।